ਸਾਰੀ ਆ ਜਿਹੜਾ ਗੇਟ ਨਾ ਡਾਫ ਲੱਗੀ ਹੋਈ ਕਾਫੀ ਜ਼ਿਆਦਾ, ਗੇਟ ਨਹੀਂ ਛੱਡਦਾ। ਅਸੀਂ ਬੜੀ ਵਾਰੀ ਜਾ ਕੇ ਮਿੰਨਤਾਂ ਕੀਤੀਆਂ ਪਰ ਸਾਡੀ ਉਹਨੇ ਗੱਲ ਨਹੀਂ ਸੁਣੀ। ਆ ਘੱਟ ਤੋਂ ਘੱਟ ਦੋ ਤਿੰਨ ਹਜ਼ਾਰ ਏਰੀਆ ਜਿਹੜਾ ਕਿੱਲੇ ਨਾਲ ਡੁੱਬੇ ਪਏ ਨੇ। ਇਹ ਸਾਰਾ ਝੋਨਾ ਲੱਗਾ ਹੈ ਜੀ, ਆ ਸਾਰਾ ਟੋਟਲ।
ਹਾਂਜੀ, ਝੋਨਾ ਲੱਗਿਆ ਹੋਇਆ ਹੈ ਵੀ
ਉਹ ਵੇਖੋ, ਹਾਲੇ ਲੇਬਰ ਲਾ ਕੇ ਬਾਹਰ ਨਿਕਲੀ ਸੀ। ਇਹਦੇ ਵਿੱਚ ਤਾਂ ਸਾਨੂੰ ਖਰਚਾ ਹੀ ਘੱਟ ਤੋਂ ਘੱਟ ਦਸ ਹਜ਼ਾਰ ਰੁਪਈਆ ਤੱਕ ਸਾਡਾ ਖਰਚਾ ਵੀ ਆ ਗਿਆ ਜੀ ਕਿੱਲੇ ਦੇ ਹਿਸਾਬ ਨਾਲ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਦੋ ਤਿੰਨ ਹਜ਼ਾਰ ਕਿੱਲਾ ਡੁੱਬ ਗਿਆ ਹੈ। ਵੇਖੋ ਆ ਮੱਕੀ ਤੁਸੀਂ ਜ਼ੂਮ ਕਰਕੇ ਵਿਖਾਓ, ਉਹ ਸਾਰੀ ਮੱਕੀ ਖੇਤਾਂ ਦੇ ਸਾਡੇ ਦੋ ਦੋ ਤਿੰਨ ਤਿੰਨ ਲੱਖ ਦੀ ਮੱਕੀ ਜਿਹੜੀ ਵੇਚੇ ਖੜੀ।
ਗੋਡੇ ਗੋਡੇ ਪਾਣੀ ਦੇ ਨਾਲ ਭਰੇ ਹੋਏ ਖੇਤਾਂ ਦੇ ਖੇਤ। ਤਸਵੀਰਾਂ firozpur ਦੇ ਸਰਹੱਦੀ ਪਿੰਡ ਖੁੰਦਰ ਗੱਟੀ ਦੀਆਂ ਨੇ। ਦੱਸਿਆ ਜਾ ਰਿਹਾ ਕਿ satluj ਦਰਿਆ ਦਾ ਪਾਣੀ ਓਵਰਫਲੋ ਹੋਇਆ, ਜਿਸ ਤੋਂ ਬਾਅਦ ਨਾਲ ਲੱਗਦੇ ਖੇਤਾਂ ਦੇ ਵਿੱਚ ਜਾ ਵੜਿਆ, ਜਿਸ ਦੇ ਕਾਰਨ ਹੁਣ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ। ਪੀੜਤ ਕਿਸਾਨਾਂ ਦੇ ਦੱਸਣ ਮੁਤਾਬਿਕ ਝੋਨਾ ਲਗਾ ਕੇ ਹਜੇ ਹਟੇ ਹੀ ਸੀ ਤਾਂ ਅਚਾਨਕ satluj ਦਰਿਆ ਦੇ ਵਿੱਚ ਪਾਣੀ ਓਵਰਫਲੋ ਹੋਇਆ ਤੇ ਉਹਨਾਂ ਦੇ ਖੇਤਾਂ ਦੇ ਵਿੱਚ ਆ ਕੇ ਵੜ ਗਿਆ। ਉਹਨਾਂ ਦੱਸਿਆ ਕਿ ਕਰੀਬ ਦੋ ਤਿੰਨ ਹਜ਼ਾਰ ਕਿੱਲਾ ਪਾਣੀ ਦੇ ਵਿੱਚ ਡੁੱਬ ਗਿਆ ਹੈ ਤੇ ਪਿੰਡ 'ਚ ਪਾਣੀ ਵੜਨ ਤੋਂ ਰੋਕਣ ਦੇ ਲਈ ਜੇਸੀਬੀ ਦੇ ਨਾਲ ਮਿੱਟੀ ਪਾ ਕੇ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇਹ ਪਿੰਡ ਕਿਹੜਾ ਹੈਗਾ ਜੀ?
ਇਹ ਜੀ ਖੁੰਦਰ ਗੱਟੀ ਹੈ ਜੀ।
ਸੁੰਦਰ ਗੱਡੀ
ਕੀ ਹੋਇਆ ਕੀ ਹੈ?
ਹੋਇਆ ਕੁਛ ਨਹੀਂ ਜੀ, ਸਾਰੀ ਆ ਜਿਹੜਾ ਗੇਟ ਨਾ ਡਾਫ ਲੱਗੀ ਹੋਈ ਕਾਫੀ ਜ਼ਿਆਦਾ, ਗੇਟ ਨਹੀਂ ਛੱਡਦਾ। ਅਸੀਂ ਬੜੀ ਵਾਰੀ ਜਾ ਕੇ ਮਿੰਨਤਾਂ ਕੀਤੀਆਂ ਪਰ ਸਾਡੀ ਉਹਨੇ ਗੱਲ ਨਹੀਂ ਸੁਣੀ। ਆ ਘੱਟ ਤੋਂ ਘੱਟ ਦੋ ਤਿੰਨ ਹਜ਼ਾਰ ਏਰੀਆ ਜਿਹੜਾ ਕਿੱਲੇ ਨਾਲ ਡੁੱਬੇ ਪਏ ਨੇ। ਇਹ ਸਿਰਫ ਇੱਕ ਨਾ ਇਹਨੇ ਗੇਟ ਨਹੀਂ ਛੱਡੇ, ਜਿਹੜਾ ਦਰ ਨਹੀਂ ਛੱਡਦਾ ਪਿਆ।
ਹੂੰ। ਇਹ ਪਾਣੀ ਓਵਰਫਲੋ ਹੋ ਗਿਆ ਹੈ।
ਇਹ ਓਵਰਫਲੋ ਹੋ ਕੇ ਆਇਆ ਜੀ, ਉਂਝ ਪਾਣੀ ਨਹੀਂ ਆਇਆ।
satluj ਦਰਿਆ ਦੇ ਵਿੱਚ ਪਾਣੀ ਵਧਿਆ ਹੋਇਆ ਹੈ,
ਵਧਿਆ ਤਾਂ ਨਹੀਂ ਹੈਗਾ ਜੀ, ਜੇ ਬਾਹਰ ਕੱਢਿਆ ਜਾਵੇ ਤਾਂ ਬਿਲਕੁਲ ਪਾਣੀ ਨਹੀਂ ਹੈਗਾ। ਇਹ ਤਾਂ ਗੇਟ ਇੱਕ ਉੱਥੇ ਮੁਲਾਜ਼ਮ ਜਿਹੜੇ ਉਹ ਗੇਟ ਨਹੀਂ ਛੱਡਦੇ, ਗੇਟ ਛੱਡ ਜਾਣ ਤਾਂ ਹੁਣੇ ਪਾਣੀ ਨਿਕਲ ਜਾਏ।
ਆ ਗੇਟ ਛੱਡ ਦੇਣ ਤਾਂ ਪਾਣੀ ਵੜ ਪਾਣੀ ਨਿਕਲ ਗਿਆ ਫਿਰ ਗਿਆ।
ਉਹਦੇ ਕਰਕੇ ਪਾਣੀ ਖੇਤਾਂ ਦੇ ਵਿੱਚ ਆ ਗਿਆ। ਇਹ ਲੱਗਾ ਹੈ ਝੋਨਾ ਲਾਇਆ
ਹਾਂਜੀ, ਇਹ ਸਾਰਾ ਝੋਨਾ ਲੱਗਾ ਹੈ ਜੀ, ਆ ਸਾਰਾ ਟੋਟਲ।
ਹਾਂਜੀ, ਹਾਂ, ਝੋਨਾ ਲੱਗਿਆ ਹੋਇਆ ਹੈ ਵੀ।
ਉਹ ਵੇਖੋ, ਹਾਲੇ ਲੇਬਰ ਲਾ ਕੇ ਬਾਹਰ ਨਿਕਲੀ ਸੀ। ਇਹਦੇ ਵਿੱਚ ਤਾਂ ਸਾਨੂੰ ਖਰਚਾ ਹੀ ਘੱਟ ਤੋਂ ਘੱਟ ਦਸ ਹਜ਼ਾਰ ਰੁਪਈਆ ਤੱਕ ਸਾਡਾ ਖਰਚਾ ਵੀ ਆ ਗਿਆ ਜੀ ਕਿੱਲੇ ਦੇ ਹਿਸਾਬ ਨਾਲ। ਚਾਰ ਹਜ਼ਾਰ ਤਾਂ ਲਵਾਈ ਵੀ ਲੈ ਗਏ ਸਾਡੇ ਕੋਲ।
ਤੇ ਕਿ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਦੋ ਤਿੰਨ ਹਜ਼ਾਰ ਕਿੱਲਾ ਡੁੱਬ ਗਿਆ। ਵੇਖੋ ਆ ਮੱਕੀ ਤੁਸੀਂ ਜ਼ੂਮ ਕਰਕੇ ਵਿਖਾਓ, ਉਹ ਸਾਰੀ ਮੱਕੀ ਖੇਤਾਂ ਦੇ ਸਾਡੇ ਦੋ ਦੋ ਤਿੰਨ ਤਿੰਨ ਲੱਖ ਦੀ ਮੱਕੀ ਜਿਹੜੀ ਵੇਚੇ ਖੜੀ।
ਇਹ ਪਾਣੀ ਹੋਰ ਵੀ ਵਧੂਗਾ ਫਿਰ ਜੇ ਨਾ ਇਹ
ਇਹ ਹਿਸਾਬ ਨਾਲ ਹਿਸਾਬ ਲਾ ਲਓ ਤੁਸੀਂ, ਅਸੀਂ ਬੰਨ ਬੰਨ੍ਹਦੇ ਪਏ ਹਾਂ, ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਓਵਰਫਲੋ ਹੋ ਸਕਦਾ ਹੈ।
ਇਹ ਫਿਰ ਮਿੱਟੀ ਕਿਉਂ ਪਾਈ ਜਾ ਰਹੀ ਹੈ?
ਇਹ ਮਿੱਟੀ ਤਾਂ ਅਸੀਂ ਇੱਧਰਲੇ ਖੇਤ ਬਚਾਉਣ ਵਾਸਤੇ ਆ ਜੀ, ਵੀ ਚਲੋ ਸਾਡਾ ਇਹ ਏਰੀਆ ਬਚ ਆ ਤਾਂ ਡੁੱਬ ਹੀ ਗਿਆ ਹੈ।
ਪਾਣੀ ਇੱਧਰਲਾ ਨਾਲੇ ਵੀ ਪੀਤੀ ਮਿੱਟੀ ਤਾਂ ਬਈ ਪਿੰਡ ਨੂੰ ਪਾਣੀ ਵੜੇਗਾ ਨਾ।
ਹਾਂਜੀ, ਵੀ ਪਿੰਡ ਨੂੰ ਪਾਣੀ ਵੜ ਜਾਣਾ, ਚਲੋ ਕੋਈ ਲੰਘਾ ਲਾਂਘਾ ਟਾਪਾ ਤਾਂ ਪੂਰਾ ਹੋਵੇਗਾ ਨਾ, ਇੱਥੋਂ ਲਾਂਘਾ ਹੀ ਬੰਦ ਹੋ ਜਾਣਾ ਜੀ, ਪਿੰਡਾਂ ਦਾ ਨਿਕਾਸ ਬੰਦ ਹੋ ਜਾਣਾ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਨਾਮ ਸਿੰਘ ਜੀ।
ਇਹ ਕਿਹੜਾ ਇਲਾਕਾ ਹੈ?
ਇਹ ਖੁੰਦਰ ਗੱਟੀ।
satluj ਦਰਿਆ ਦੇ ਨਾਲ ਲੱਗਦਾ?
ਹਾਂਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਡਾਫ ਲਾਈ ਖੜਾ ਅੱਗੋਂ ਆਪਣਾ ਦਰ ਬੰਦ ਕੀਤੀ ਖੜਾ ਤੇ ਪਾਣੀ ਵਧਿਆ ਆਉਂਦਾ ਤੇ ਬਸ ਸਾਰਾ।
ਕਿੰਨੇ ਖੇਤਾਂ ਦੇ ਵਿੱਚ ਪਾਣੀ ਗਿਆ ਹੈਗਾ?
ਦੋ ਤਿੰਨ ਹਜ਼ਾਰ ਕਿੱਲਾ ਹੈਗਾ।
ਇੱਥੇ ਕੀ ਕੀ ਬੀਜ ਹੈਗਾ ਸੀਗਾ?
ਝੋਨਾ,
ਹੂੰ।
ਮੱਕੀ ਝੋਨਾ।
ਮੱਕੀ ਝੋਨਾ।
ਅੱਛਾ, ਤੇ ਹੁਣ ਪਾਣੀ ਪਾਣੀ ਹੈ ਇੱਥੇ?
ਹਾਂ, ਹੁਣ ਪਾਣੀ ਪਾਣੀ ਹੈ, ਹੁਣ ਬੁਰਾ ਹਾਲ ਹੋਇਆ ਪਿਆ, ਰਸਤਾ ਬੰਦ ਹੋਇਆ ਪਿਆ, ਬੱਚੇ ਲੰਘਦੇ ਨੇ, ਜਿਹੜਾ ਹੱਥ ਲਾਂਘਾ ਟਾਪਾ ਉਹ ਵੀ ਬੰਦ ਹੋਇਆ ਪਿਆ, ਹੁਣ ਕਿੱਧਰ ਜਾਈਏ ਦੱਸੋ?
ਤੇ ਆਹ ਹੁਣ ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਹੁਣ ਆਪਣੇ ਰਸਤਾ ਬਣਦੇ ਪਏ ਬੰਨ ਅੱਗੋਂ
ਆਹ ਕੀ ਕਰਦੇ ਪਏ ਹੋ?
ਆਪ ਜੀ ਤੇ ਆਪਦੇ ਪੈਸੇ ਲਾ ਕੇ ਬੰਨ੍ਹਦੇ ਪਏ
ਆਰਜੀ ਤੌਰ ਤੇ ਆਪਦੀ ਪੈਲੀ ਤੇ ਆਪਦੀ ਆਪਦੇ ਪੈਸਿਆਂ ਨਾਲ ਲਾ ਕੇ ਤੇ ਵੀ ਭਲਾ ਪਿੰਡ ਨੂੰ ਪਾਣੀ ਨਾ ਵੜੇ, ਬੱਚੇ ਬੱਚੇ ਲੰਘੇ ਜਾਣ ਇੱਥੋਂ।
ਹਾਂ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਨਾ ਵੀ ਸਿਰਫ ਆਹ ਪਾਣੀ ਥੱਲੇ ਕਰਨਾ
ਹੂੰ।
ਤੇ ਸਾਡਾ ਤਾਂ ਜਿਹੜਾ
ਤੇ
ਕੀ ਦਰ ਦਰ ਥੱਲੇ ਸੱਟੇ ਹੋਏ ਸਾਰੇ?
ਡੋਬਾ ਹੈ ਉਹ ਸਾਨੂੰ ਦਿੱਤਾ।
ਹਾਂ, ਦਰ ਥੱਲੇ ਹਟੇ, ਹੁਣ ਦਰ ਚੱਕੇ ਤੇ ਪਾਣੀ ਨਿਕਲ ਜਾਣਾ। ਕੋਈ ਪਿੱਛੋਂ ਤਾਂ ਪਾਣੀ ਆਇਆ ਨਹੀਂ, ਵੀ ਪਿੱਛੋਂ ਪਾਣੀ ਆਇਆ ਹੋਵੇ ਤਾਂ ਫਿਰ ਤਾਂ ਆਪਾਂ ਪਿੱਛੋਂ ਪਾਣੀ ਇਹ ਦਰ ਲ- ਨੱਪੀ ਖੜਾ ਹੈ, ਮੈਂ ਡਾਫ ਲਾਈ ਖੜਾ, ਡਾਫ ਕਰਕੇ ਇਹਦੇ ਕਰਕੇ ਪਾਣੀ ਵਧਿਆ ਜਾਂਦਾ ਹੈ, ਬਹੁਤ ਜਾਨ ਵਾ ਜਾਂਦਾ ਹੈ।
ਕੀ ਨਾਮ ਹੈ ਤੁਹਾਡਾ?
ਗੁਰਨਾਮ ਸਿੰਘ।
ਉਧਰ ਐਸਡੀਓ ਨਹਿਰੀ ਵਿਭਾਗ ਦੇ ਹੈੱਡ ਵਰਕਸ ਰਜਿੰਦਰ ਗੋਇਲ ਨੇ ਦੱਸਿਆ ਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਉਹ ਕਿਸਾਨਾਂ ਨੂੰ ਪੂਰਾ ਪਾਣੀ ਦੇ ਰਹੇ ਨੇ, ਪਰ ਉਹਨਾਂ ਕਿਹਾ ਕਿ ਮਾਮਲਾ ਹੁਣੇ ਸਾਡੇ ਧਿਆਨ ਵਿੱਚ ਆਇਆ, ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਇਸ ਨੂੰ ਹੱਲ ਕਰਵਾਇਆ ਜਾਵੇਗਾ।
ਇੱਕ ਮਾਮਲਾ ਸਾਹਮਣੇ ਆਇਆ ਹੈਗਾ ਜੀ, ਖੁੰਦਰਗੱਟੀ ਦੇ ਵਿੱਚ ਅ, satluj ਦਾ overflow ਪਾਣੀ ਜਿਹੜਾ ਉਹ ਆ ਰਿਹਾ ਹੈਗਾ, ਅ, ਕਈ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਚਲਾ ਗਿਆ ਹੈਗਾ। ਕੀ ਇਹਦਾ ਕੀ ਕਾਰਨ ਹੈਗਾ ਜੀ? ਜੀ।
ਮੇਰੇ ਨਾਲ ਇਸ ਵੇਲੇ ਤੱਕ ਕਿਸੇ ਵੀ ਕਿਸਾਨ ਨੇ ਕੋਈ ਸੰਪਰਕ ਨਹੀਂ ਕੀਤਾ ਤੇ ਨਾ ਹੀ ਕਿਸੇ ਸਾਡੇ ਜਿਹੜੇ ਹੈੱਡਵਰਕਸ ਤੇ ਰਾਤ ਮੈਂ ਉੱਥੇ ਸੀ, ਕਿਸੇ ਨੇ ਸਾਨੂੰ ਇਹ ਸੂਚਨਾ ਦਿੱਤੀ।
ਹੂੰ। ਹਾਂ।
ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਵੀ ਉੱਥੇ ਪਾਣੀ ਜਿਹੜਾ ਖੇਤਾਂ 'ਚ ਜਾ ਰਿਹਾ ਹੈ।
ਹੂੰ।
ਜਿਹੜਾ ਸੈਨੀ ਵਾਲਾ ਹੈੱਡਵਰਕਸ ਤੋਂ ਦੋ ਨਹਿਰਾਂ ਨਿਕਲਦੀਆਂ, ਬੀਕਾਨੇਰ ਕਨਾਲ ਤੇ ਈਸਟਰਨ ਕਨਾਲ। ਇਸ ਸਮੇਂ ਜਿਹੜੇ ਪੈਡੀ ਸੀਜ਼ਨ ਆ, ਝੋਨੇ ਦੀ ਬਿਜਾਈ ਦਾ ਜਾਰੀ ਹੈ ਕਿਸਾਨਾਂ ਵੱਲੋਂ, ਉਹਦੇ ਲਈ ਵੱਧ ਤੋਂ ਵੱਧ ਪਾਣੀ ਚਾਹੀਦਾ। ਇਸ ਲਈ ਉਹਨਾਂ ਨੂੰ ਪੂਰੇ ਫੁੱਲ ਸਪਲਾਈ ਤੇ ਅਸੀਂ ਚਲਾ ਰਹੇ ਹਾਂ, ਜਿਹਦੇ ਕਰਕੇ ਗੇਟ ਪੂਰੇ ਬੰਦ ਕੀਤੇ ਹੋਏ ਆ, ਡਾਊਨਸਟਰੀਮ ਪਾਣੀ ਬਿਲਕੁਲ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਰੰਤੂ ਜੇ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਅਸੀਂ ਇਹਨੂੰ ਫਿਰ ਵੀ ਮੌਕਾ ਦੇਖ ਕੇ ਜੋ ਲੋੜੀਂਦੇ ਕਦਮ ਹੈ ਉਹ ਚੁੱਕ ਕੇ ਇਹਨਾਂ ਕਿਸਾਨਾਂ ਦੀ ਪ੍ਰੋਬਲਮ ਨੂੰ ਜ਼ਰੂਰ ਹੱਲ ਕਰਾਂਗੇ।
ਦੱਸਿਆ ਜਾ ਰਿਹਾ ਕਿ ਕਿਸਾਨਾਂ ਦਾ ਦੋ ਤਿੰਨ ਹਜ਼ਾਰ ਕਿੱਲਾ ਪਾਣੀ ਦੇ ਵਿੱਚ ਡੁੱਬ ਗਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਿ satluj ਦਰਿਆ ਦੇ ਨਾਲ ਲੱਗਦੇ ਖੇਤ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ। ਦੱਸ ਦਈਏ ਕਿ ਹੁਣ ਕਿਸਾਨਾਂ ਦੇ ਵੱਲੋਂ ਇਸ ਦਾ ਹੱਲ ਕੱਢਣ ਦੇ ਲਈ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਗਈ ਹੈ। firozpur ਤੋਂ ਪਰਮਜੀਤ ਸਿਖਾਣਾ, punjabi lok channel.